ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਹੱਸ ਖੇਡ ਰਿਹਾ ਬਾਈ, ਇਹਦਾ ਨਾਂ ਗੋਗੀ ਮਨੀਲਾ ਹੈ। ਇਹ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰੋੜੀ ਕਪੂਰੇ ਦਾ ਰਹਿਣ ਵਾਲਾ ਹੈ ਤੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਇਹ ਮਨੀਲਾ ਵਿਖੇ ਆਪਣੇ ਰੋਜ਼ਗਾਰ ਲਈ ਚਲਿਆ ਜਾਂਦਾ ਹੈ। ਉੱਥੇ ਮਨੀਲਾ ਵਿਖੇ ਉੱਥੋਂ ਦੀ ਜੰਪਲ ਰਵੇਰਾ ਦੇ ਨਾਲ ਇਹਨਾਂ ਦੀ ਸਾਂਝ ਪੈਂਦੀ ਹੈ ਤੇ ਇਹ ਸਾਂਝ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ ਤੇ ਮੁਹੱਬਤ ਤੋਂ ਬਾਅਦ ਇਹ ਵਿਆਹ ਕਰਵਾ ਲੈਂਦੇ ਨੇ। ਵਿਆਹ ਤੋਂ ਬਾਅਦ ਦੋ ਬੜੇ ਸੁਨੱਖੇ ਬੱਚੇ ਹੁੰਦੇ ਨੇ ਤੇ ਬੱਚਿਆਂ ਦਾ ਅਕਸਰ ਮੋਹ ਹੁੰਦਾ ਆਪਣੀ ਦਾਦੀ ਦੇ ਨਾਲ ਤੇ ਦਾਦੀਆਂ ਦਾ ਮੋਹ ਹੁੰਦਾ ਕਿ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਜਾਵੇ। ਪਰ ਜਦੋਂ ਉਹਨਾਂ ਦੀ ਦਾਦੀ, ਬੱਚਿਆਂ ਦੀ ਦਾਦੀ ਆਪਣੇ ਪੁੱਤ ਗੋਗੀ ਨੂੰ ਕਹਿੰਦੀ ਸੀ ਕਿ ਮੇਰੀ ਗੱਲ ਕਰਾ ਮੇਰੇ ਪੋਤੇ ਪੋਤੀਆਂ ਨਾਲ, ਤਾਂ ਉੱਥੇ ਇਹ ਵੱਡੀ ਸਮੱਸਿਆ ਆ ਜਾਂਦੀ ਸੀ ਕਿ ਇਹਨਾਂ ਨੂੰ ਭਾਸ਼ਾ ਸਮਝ ਨਹੀਂ ਆਉਂਦੀ ਸੀ। ਤਾਂ ਗੋਗੀ ਨੂੰ ਅਹਿਸਾਸ ਹੁੰਦਾ ਕਿ ਮੇਰੀਆਂ ਜੜ੍ਹਾਂ ਪੰਜਾਬੀ ਨੇ, ਮੇਰੀਆਂ ਜੜ੍ਹਾਂ ਪੰਜਾਬ ਵਿੱਚ ਨੇ, ਮੇਰੀ ਮਾਂ ਬੋਲੀ ਪੰਜਾਬੀ ਹੈ ਤੇ ਮੈਂ ਆਪਣੇ ਬੱਚਿਆਂ ਨੂੰ ਪੰਜਾਬੀ ਬੋਲੀ ਸਿਖਾਵਾਂ। ਇੰਨਾ ਹੀ ਨਹੀਂ ਕਿ ਪੰਜਾਬੀ ਬੋਲੀ ਸਿਖਾਉਣ ਦੇ ਨਾਲ ਨਾਲ ਬਾਈ ਪੰਜਾਬੀ ਪਹਿਰਾਵੇ ਦਾ, ਇੱਥੋਂ ਤੱਕ ਕਿ ਗਿੱਧਾ ਭੰਗੜਾ ਆਪਣੇ ਬੱਚਿਆਂ ਨੂੰ ਸਿਖਾਉਂਦਾ ਹੈ ਤੇ ਭੰਗੜੇ ਦੇ ਨਾਲ ਨਾਲ ਆਪਣੀ ਕੁੜੀ ਨੂੰ ਵੀ ਇਹ ਕਹਿੰਦਾ ਹੈ ਕਿ ਤੂੰ ਵੀ ਪੁੱਤ ਭੰਗੜਾ ਤੇ ਗਿੱਧਾ ਸਿੱਖ, ਜਿਹਦੇ ਨਾਲ ਆਪਣੇ ਪੰਜਾਬ ਅਤੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੋਗੇ। ਆਓ ਤੁਹਾਨੂੰ ਮਿਲਾਉਂਦੇ ਹਾਂ ਸਾਰੇ ਪਰਿਵਾਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਪਰਿਵਾਰ ਨੂੰ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਬਾਈ ਜੀ, ਕਦੋਂ ਤੋਂ ਤੁਸੀਂ ਗਏ ਹੋਏ ਹੋ ਮਨੀਲਾ?
ਬਾਈ ਜੀ, ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਗਿਆ ਜੀ ਤੇ ਉਦੋਂ ਤੋਂ ਹੁਣ ਤੱਕ ਸਮਝੋ ਪੱਚੀ ਸਾਲ ਬਣਦੇ ਜੀ।
ਹੂੰ ਹੂੰ ਕਿਵੇਂ ਆਪਾਂ ਥੋੜੀ ਜਿਹੀ ਗੱਲਬਾਤ ਇਹ ਵੀ ਕਰਦੇ ਹਾਂ ਵੀ ਫਿਰ ਆਪਣੇ ਤਾਂ ਜਦ ਜਿਹੜੇ ਵੀ ਬੰਦਾ ਬਾਹਰ ਜਾਂਦਾ ਉਹ ਵਾਪਸ ਆ ਕੇ ਵਿਆਹ ਕਰਾਉਂਦਾ, ਤੁਸੀਂ ਉੱਧਰ ਹੀ ਕਰਾ ਲਿਆ।
ਹਾਂਜੀ। ਨਹੀਂ, ਉਦੋਂ ਬਾਈ ਜੀ ਵੀ ਸਾਡੀਆਂ ਮਜਬੂਰੀਆਂ ਬਹੁਤ ਸੀ, ਇੱਧਰ ਕਰਜ਼ਾ ਬਹੁਤ ਸਿਰ ਚੜ੍ਹ ਗਿਆ ਸੀ ਤੇ ਬਾਕੀ ਮੇਰੇ ਦੋਸਤ ਸੀ, ਉਹਨਾਂ ਨੇ ਉੱਧਰ ਦੋਵਾਂ ਨੇ ਵਿਆਹ ਕਰਾਇਆ ਸੀ।
ਹੂੰ ਹੂੰ
ਉਹ ਕਹਿੰਦੇ ਵੀ ਦੋ ਗਿਆਰਾਂ ਹੁੰਦੇ ਆ ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਜਿੱਥੇ ਸੰਜੋਗ ਹੋਣ ਉੱਧਰ ਤਾਂ ਕਰਕੇ ਵਿਆਹ ਕਰਾਇਆ।
ਹੂੰ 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 ਹੁਣ ਤੱਕ ਵਧੀਆ ਸਾਥ ਹੈ?
ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਾਈ ਜੀ ਵੀ ਪੂਰਾ ਵਧੀਆ ਸੀ, ਖੁਸ਼ ਹਾਂ। ਊਂ ਤਾਂ ਜਿਵੇਂ ਦੋ ਭਾਂਡੇ ਆਪਣੇ ਬਜ਼ੁਰਗਾਂ ਦੀ ਕਹਾਵਤ ਆ ਵੀ ਖੜਕਦੇ ਰਹਿੰਦੇ ਆ, ਹਾਂ ਕਿਤੇ ਵੱਧ ਵੀ ਹੋ ਜਾਂਦਾ, ਪਰ ਊਂ ਪੂਰਾ ਸੈੱਟ ਆ ਵੀ ਵਧੀਆ ਬੈਠੇ ਹਾਂ ਅਸੀਂ ਪਰਿਵਾਰ, ਠੀਕ ਆ ਜੀ, ਬਹੁਤ ਵਧੀਆ ਜੀ।
ਮਾੜਾ ਮੋਟਾ ਤਾਂ ਚੱਲਦਾ ਹੀ ਰਹਿੰਦਾ ਕੰਮ। ਹੂੰ ਹੂੰ ਦੋ ਕਲਚਰ ਹੁੰਦੇ ਆ ਜਿਹੜੇ ਸੱਭਿਆਚਾਰ ਹੁੰਦੇ ਆ, ਉਹਨਾਂ 'ਚ ਬਹੁਤ ਵੱਡਾ ਵਖਰੇਵਾਂ। ਜੇਕਰ ਆਪਾਂ ਸਾਡੇ ਇੰਡੀਆ ਦੀ ਗੱਲ ਹੀ ਕਰ ਲਈਏ ਤਾਂ ਬਹੁਤ ਜ਼ਿਆਦਾ ਵੱਖ ਹੈ।
ਹਾਂਜੀ।
ਤੁਸੀਂ ਤਾਂ ਦੇਸ਼ ਦੇ ਵਿੱਚ ਵੀ ਅਲੱਗ ਦੇਸ਼ ਦੇ ਦੋ ਕਲਚਰਾਂ ਨੂੰ ਫਿਰ ਕਿਵੇਂ ਮੈਚ ਕੀਤਾ, ਕਿਵੇਂ ਇਹਨਾਂ ਦੇ ਨਾਲ ਆਪਦਾ ਸਾਰਾ ਸੈਟਿੰਗ ਬਿਠਾਈ?
ਸੈਟਿੰਗ ਇਉਂ ਆ ਬਾਈ ਜੀ ਵੀ ਜਿਵੇਂ ਉੱਥੇ ਰਹਿਣ ਦੇ ਬਾਅਦ ਉੱਥੋਂ ਦਾ ਵੀ ਕੀਤਾ ਤੇ ਜਦੋਂ ਇਹ ਅੱਠ ਕੁ ਸਾਲ ਦਾ ਸੀ ਜਾਂ ਜਦੋਂ ਮੇਰਾ ਵਿਆਹ ਹੋਇਆ, ਮੇਰੀ ਮਾਤਾ ਆਖਿਆ ਕਰੇ ਵੀ ਘਰ ਵਾਲੀ ਨਾਲ ਗੱਲ ਕਰਾ ਤੇ ਇਹਨੂੰ ਪੰਜਾਬੀ ਨਹੀਂ ਸੀ ਆਉਂਦੀ ਤੇ ਮਾਤਾ ਕਹਿੰਦੀ ਸੀ ਵੀ ਗੱਲ ਜ਼ਰੂਰ ਕਰ, ਜਦੋਂ ਉਹ ਹੱਸ ਪਈ ਜਾਂ ਮੈਂ ਚਿਹਰਾ ਵੇਖ ਕੇ ਦੱਸੂ ਤੁਸੀਂ ਸੌਖੇ ਵੱਸਦੇ ਆ।
ਹੂੰ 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 ਹੂੰ
ਉਦੋਂ ਬਾਅਦ ਵਿੱਚ ਬੇਟੇ ਨੂੰ ਪੰਜਾਬੀ ਨਹੀਂ ਸੀ ਆਉਂਦੀ ਤੇ ਫਿਰ ਮਾਤਾ ਆਖੇ ਗੱਲ ਕਰਾ ਤੇ ਫਿਰ ਮੈਂ ਆਖਿਆ ਵੀ ਨਹੀਂ, ਵੀ ਹੁਣ ਕੁਛ ਨਾ ਕੁਛ ਕਰਨਾ ਪੈਣਾ।
ਹੂੰ ਹੂੰ
ਫਿਰ ਮੈਂ ਇਹਨਾਂ ਨੂੰ ਇੱਧਰਲਾ ਜੋੜਿਆ ਜੀ ਤੇ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ ਪੰਜਾਬੀ ਬੋਲਦੇ ਆ ਤੇ ਬੱਚਾ ਥੋੜ੍ਹੀ ਜਿਹੀ ਘੱਟ ਪੜ੍ਹਦਾ ਤੇ ਇਹ ਤਾਂ ਪੂਰੀ ਪੜ੍ਹਦੀ।
ਹੂੰ ਹੂੰ।
ਬਾਕੀ ਸਵਾਲ ਜਵਾਬ ਤੋਂ ਤੁਹਾਨੂੰ ਪਤਾ ਲੱਗ ਜੂ।
ਬੋਲਣ ਵੀ ਲੱਗ ਗਏ ਤੇ ਪੜ੍ਹਨ ਵੀ ਲੱਗ ਗਏ।
ਹਾਂ, ਇਹ ਬੇਟਾ ਥੋੜ੍ਹਾ ਜਿਹਾ ਘੱਟ ਆ ਜੀ, ਇਹ ਤਾਂ ਪੂਰਾ ਜੀ ਹਰਪ੍ਰੀਤ, ਇਹਦੇ ਹੱਦ ਤੋਂ ਵੱਧ ਜ਼ੋਰ ਲਾਉਣਾ ਜੀ।
ਹੂੰ। ਹੂੰ।
ਹਾਂਜੀ।
ਅ, ਤੇ ਅ, ਅ, ਨਾਮ ਕੀ ਹੈ ਜੀ ਤੁਹਾਡਾ?
ਮਹਿਕਦੀਪ ਰਿਵੇਰਾ ਸਿੰਘ।
ਮਹਿਕਦੀਪ ਸਿੰਘ।
ਹਾਂਜੀ, ਨਹੀਂ, ਰਿਵੇਰਾ।
ਮਹਿਕਦੀਪ ਰਵੇਰਾ ਸਿੰਘ, ਰਵੇਰਾ ਇਹਨਾਂ ਦੀ ਮਦਰ ਦਾ ਗੋਤ।
ਹਾਂਜੀ, ਰਿਵੇਰਾ ਸਿੰਘ।
ਓਕੇ, ਮਹਿਕਦੀਪ ਰਵੇਰਾ ਸਿੰਘ।
ਹਾਂਜੀ।
ਅ, ਇਹ ਵੀ ਬੜੀ ਚੰਗੀ ਗੱਲ ਹੈ ਵੀ ਮਾਂ ਦਾ ਨਾਮ ਨਾਮ ਨਾਲ ਲਾਇਆ ਹਨਾ, ਆਪਣੇ ਇੱਧਰਲੇ ਪਾਸੇ ਤਾਂ ਲਾਉਂਦੇ ਨਹੀਂ।
ਹਾਂਜੀ।
ਅ, ਤੇ ਕਿਵੇਂ ਅ, ਜਿਵੇਂ ਜਦੋਂ ਪਾ- ਪਾਪਾ ਨੇ ਕਿਹਾ ਵੀ ਪੰਜਾਬੀ ਸਿੱਖੋ, ਬ- ਬਾਪੂ ਜੀ ਨੇ ਕਿਹਾ ਵੀ ਪੰਜਾਬੀ ਸਿੱਖੋ,
ਬਾਪੂ ਜੀ ਆ।
ਹਾਂਜੀ।
ਫਿਰ ਕਿਵੇਂ ਮਨ ਚ ਲੱਗਿਆ ਵੀ ਕਿ ਐਡੀ ਔਖੀ ਲੈਂਗੁਏਜ ਲੱਗੀ ਕਿ ਸੌਖੀ ਲੱਗੀ?
ਪਹਿਲਾਂ ਤਾਂ ਔਖਾ ਸੀਗਾ ਜੀ, ਬਾਅਦ 'ਚ ਫਿਰ ਹੌਲੀ ਹੌਲੀ ਵਧੀਆ ਹੋ ਜਾਂਦਾ ਮਤਲਬ।
ਹੂੰ।
ਬੜਾ ਉੱਚੀ ਬੋਲਣਾ।
ਹਾਂਜੀ।
ਹੂੰ।
ਫਿਰ ਹੁਣ ਸਹੀ ਹੈ, ਮੈਨੂੰ ਵਧੀਆ ਲੱਗਦਾ ਹੈ।
ਬੋ- ਬੋਲਣੀ ਅ, ਸੌਖੀ ਲੱਗੀ ਸੀ ਪਹਿਲਾਂ ਕਿ ਨਹੀਂ?
ਹਾਂ, ਨਹੀਂ, ਪਹਿਲਾਂ ਔਖਾ ਸੀਗਾ ਜੀ।
ਹੂੰ।
ਫਿਰ ਬਾਅਦ 'ਚੋਂ ਹੀ ਜਦੋਂ ਫਿਰ ਬਾਪੂ ਨੇ ਗਾਣਾ ਗੁਣਾ ਲਾ ਲੈਂਦਾ ਜੀ ਟੀ ਵੀ 'ਚ, ਫਿਰ ਮੈਨੂੰ ਵੀ ਵਧੀਆ ਲੱਗਦਾ ਜੀ।
ਹੂੰ। ਹੂੰ। ਹੂੰ।
ਹੁਣ ਵੀ।
ਅ, ਜ- ਜਦੋਂ ਅੱਠ ਸਾਲ ਤੋਂ ਪਹਿਲਾਂ ਫਿਰ ਅ, ਜਿਹੜੀ ਉੱਥ- ਉੱਥੇ ਜਿਹੜੀ ਅ, ਮਨੀਲਾ ਦੀ ਬੋਲੀ ਸੀ ਉਹ ਬੋਲਦੇ ਸੀ?
ਹਾਂਜੀ।
ਹੂੰ।
ਪ- ਪੰਜਾਬੀ ਘੱਟ ਬੋਲਦਾ ਮੈਂ ਪਹਿਲਾਂ ਹੀ।
ਹੂੰ।
ਉਹਦੇ ਬਾਅਦ ਇੱਥੇ ਆ ਕੇ ਫਿਰ ਬੋਲਣ ਲੱਗ ਪਿਆ ਸੀ।
ਹੂੰ।
ਫਿਰ ਬੇਬੇ ਹੁਣੀ ਨਾਲ ਸੀਗੇ ਜੀ, ਫਿਰ ਨਾਲ ਉਹ ਹੋ ਜਾਂਦਾ ਸੀ ਰੌਣਕ।
ਹੂੰ। ਹੂੰ। ਅ, ਉ- ਉਦੋਂ ਤਾਂ ਛੋਟੀ ਉਮਰ 'ਚ ਤਾਂ ਪਤਾ ਨਹੀਂ ਹੋਣਾ ਨਾ ਵੀ ਕਿਹੜੀ ਭਾਸ਼ਾ ਕਿਹੜੀ ਨਹੀਂ।
ਹਾਂਜੀ, ਨਹੀਂ।
ਹੂੰ। ਹੁਣ ਫਰਕ ਮਹਿਸੂਸ ਹੁੰਦਾ?
ਹਾਂਜੀ, ਬਹੁਤ ਫਰਕ ਹੈ ਅਤੇ ਹੈਲਪਫੁਲ ਵੀ ਹੋਇਆ।
ਹੂੰ। ਹੂੰ। ਹੂੰ।
ਹੁਣ ਅਸੀਂ ਆਸਟ੍ਰੇਲੀਆ ਰਹਿੰਦੇ ਜੀ, ਮੈਂ ਅਤੇ ਮੰਮਾ ਮੰਮਾ ਗਾਰਡੀਅਨ ਤੌਰ 'ਤੇ ਫਿਰ ਉੱਧਰ ਆਈ।
ਹੂੰ। ਹੂੰ।
ਉੱਥੇ ਸਾਰੇ ਪੰਜਾਬੀ ਕਹਿੰਦੇ ਬਹੁਤ ਵਧੀਆ ਤਰ੍ਹਾਂ ਪੰਜਾਬੀ ਬੋਲਦੇ, ਸਿੱਖਣਾ ਚਾਹੀਦਾ ਕਹਿੰਦੇ ਜੀ।
ਹੂੰ। ਹੂੰ।
ਕਿ ਸਾਰੇ ਉੱਥੇ ਪੰਜਾਬੀ ਹੈ ਜੀ, ਜਿਵੇਂ ਹੁਣ ਉਬਰ ਚਲਾਉਂਦੇ ਆ ਜੀ, ਅਸੀਂ ਬਹਿ ਜਾਂਦੇ ਹਾਂ, ਫਿਰ ਪੰਜਾਬੀ ਆਈ, ਫਿਰ ਗੱਲ ਕਰ ਲੈਂਦੇ ਪੰਜਾਬੀ ਦੇ ਨਾਲ।
ਹੂੰ। ਹੂੰ। ਹੂੰ।
ਇਹਨਾਂ ਬਹੁਤ ਵਧੀਆ ਮਿਲਿਆ ਹੈ।
ਹੂੰ, ਉਹ ਵੀ ਹੈਰਾਨ ਹੋ ਜਾਂਦੇ ਆ ਵੀ ਪੰਜਾਬੀ ਕਿਵੇਂ ਕਿਵੇਂ ਬੋਲੀ ਜਾਂਦਾ ਨਾ।
ਹਾਂਜੀ, ਹਾਂਜੀ। ਹਾਂਜੀ, ਦੋਨੇ ਪਾਸੇ ਗਏ, ਮੰਮਾ ਨਾਲ ਤਾਂ ਤਗਾਲੋਗ ਬੋਲਦਾ ਜੀ ਅਤੇ ਨਾਲ ਉਬਰ ਡਰਾਈਵਰ ਦੇ ਨਾਲ ਫਿਰ ਪੰਜਾਬੀ।
ਹੂੰ। ਮੰਮਾ ਨੂੰ ਨਹੀਂ ਆਉਂਦੀ ਪੰਜਾਬੀ ਹਲੇ? ਥੋੜੀ ਬਹੁਤ ਸਮਝ ਆ ਜਾਂਦੀ?
ਥੋੜ੍ਹਾ ਹੈ ਬਸ।
ਹੂੰ, ਥੋੜਾ ਬਹੁਤ ਹੀ ਹੈ।
ਹਾਂਜੀ।
ਹੂੰ। ਹੂੰ। ਇਧਰ ਨਾਲ ਗੁੜੀਆ ਵੀ ਹੈ। ਗੁੜੀਆ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਹਰਪ੍ਰੀਤ ਰਵੇਰਾ ਸਿੰਘ।
ਹੂੰ, ਹਰਪ੍ਰੀਤ ਰਵੇਰਾ ਸਿੰਘ।
ਜੀ।
ਤੇ ਤੁਹਾਨੂੰ ਕਿਵੇਂ ਅਹ, ਲੱਗਿਆ ਪੰਜਾਬੀ?
ਜੀ, ਮੈਨੂੰ ਬਹੁਤ ਵਧੀਆ ਲੱਗਿਆ ਪੰਜਾਬੀ।
ਹੂੰ।
ਸ਼ੁਰੂ ਸ਼ੁਰੂ 'ਚ ਜਦੋਂ ਮੈਂ ਪੰਜਾਬੀ ਪੜ੍ਹਦੀ ਹੁੰਦੀ ਸੀ, ਉਦੋਂ ਬਹੁਤ ਔਖਾ ਲੱਗਦਾ ਸੀ, ਮੈਨੂੰ ਲੱਗਦਾ ਸੀ ਕਿ ਮੇਰੇ ਤੋਂ ਹੋਣਾ ਹੀ ਨਹੀਂ।
ਹੂੰ।
ਪਰ ਹੁਣ ਅਸੀਂ ਪਿਛਲੇ ਸਾਲ ਵੀ ਇੱਥੇ ਆਏ ਸੀ, ਹੁਣ ਬਾਪੂ ਜੀ ਜ਼ੋਰ ਲਾ ਰਹੇ ਆ, ਹੁਣ ਹੁਣ ਬਹੁਤ ਸੌਖਾ ਹੋ ਗਿਆ ਪੰਜਾਬੀ ਮੇਰੇ ਵਾਸਤੇ।
ਹੂੰ। ਹੂੰ। ਅ, ਜਦੋਂ ਅ, ਇੱਕ ਦੂਜੀ ਭਾਸ਼ਾ ਚੋਂ ਆਪਾਂ ਹੋ- ਇਸ ਭਾਸ਼ਾ ਦੇ ਵਿੱਚ ਅਲੱਗ ਭਾਸ਼ਾ ਚ ਆਉਂਦੇ ਹਾਂ, ਵੈਸੇ ਤਾਂ ਸਕੂਲ ਦੇ ਵਿੱਚ ਅਲੱਗ-ਅਲੱਗ ਲੈਂਗੁਏਜ ਸਿਖਾਈਆਂ ਜਾਂਦੀਆਂ, ਡਿਫਰੈਂਟ ਕੀ ਲੱਗਿਆ ਪੰਜਾਬੀ ਤੇ ਜਿਹੜੀ ਤੁਹਾਡੀ ਮਦਰ ਟੰਗ ਹੈ?
ਜੀ। ਡਿਫਰੈਂਟ ਇਕੱਲਾ ਬੋਲੀ ਦਾ ਹੀ ਡਿਫਰੈਂਸ ਆ, ਹੋਰ ਥੋੜ੍ਹੇ ਜਿਹੇ ਸ਼ਬਦ, ਲਾਈਕ ਸ਼ਬਦ ਅੱਡ ਆ ਪਰ ਮੀਨਿੰਗ ਸੇਮ ਹੁੰਦੇ ਆ।
ਹੂੰ। ਹੂੰ।
ਬਸ ਇਹੀ ਡਿਫਰੈਂਸ ਆ, ਹੋਰ ਡਿਫਰੈਂਸ ਨਹੀਂ।
ਹੂੰ। ਅ, ਇਹ ਇਹ ਵੀ ਹਲੇ ਥੋੜਾ ਸਿੱਖਣਾ ਪੈਣਾ ਵੀ ਹੂੰ ਹਾਂ ਹਨਾ, ਉਹ ਇਸ਼ਾਰੇ ਵੀ ਹਨਾ ਅਜੇ ਸਿੱਖਣੇ ਰਹਿਣੇ ਆ।
ਹਾਂਜੀ।
ਹੂੰ। ਕਿਉਂਕਿ ਜਿਹੜੀ ਪੰਜਾਬੀ ਭਾਸ਼ਾ ਇਹਦੇ ਚ ਵਿੱਚ ਅ, ਹਰ ਇੱਕ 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 ਸ਼ਬਦ ਦੇ ਅਲੱਗ-ਅਲੱਗ ਮਤਲਬ ਹੈ ਹਨਾ।
ਹਾਂਜੀ।
ਹੂੰ। ਉਦੋਂ ਨਹੀਂ ਔਖਾ ਲੱਗਦਾ ਜਦੋਂ ਕਈ ਵਾਰੀ ਕੋਈ ਪੰਜਾਬੀ ਬੋਲਣ ਵਾਲਾ ਗਾਂਹ ਅ, ਬਾਡੀ ਲੈਂਗੁਏਜ ਹੋਰ ਹੁੰਦੀ ਹੈ ਤੇ ਜਦੋਂ ਵਰਡ ਹੋਰ ਹੁੰਦਾ ਤੇ ਉਹਦਾ ਮਤਲਬ ਹੋਰ ਹੁੰਦਾ, ਆਪਾਂ ਨੂੰ ਮਤਲਬ ਹੋਰ ਸਮਝ ਆ ਜੇ।
ਉਦੋਂ ਡਿਫੀਕਲਟ ਲੱਗਦਾ ਹੁੰਦਾ, ਮੈਨੂੰ ਪਤਾ ਨਹੀਂ ਹੁੰਦਾ ਮੈਂ ਕੀ ਬੋਲਣਾ ਉਹਨਾਂ ਨੂੰ।
ਹੂੰ। ਤੇ ਹੁਣ ਪੰਜਾਬੀ ਪੜ੍ਹਨੀ ਵੀ ਸਿੱਖ ਲਈ?
ਹਾਂਜੀ, ਪੜ੍ਹਨੀ ਵੀ ਆਉਂਦੀ ਹੈ, ਹਿੰਦੀ ਵੀ ਪੜ੍ਹਨੀ ਆਉਂਦੀ ਹੈ।
ਅੱਛਾ, ਹਿੰਦੀ ਵੀ ਸਿੱਖ ਲਈ।
ਹਾਂਜੀ।
ਹੂੰ। ਤੇ ਹੁਣ ਜਿਹੜਾ ਅ, ਜਿਹੜਾ ਆਪਣਾ ਕਾਇਦਾ ਹੁੰਦਾ ਉਹ ਸਿੱਖਿਆ?
ਕਾਇਦਾ ਨਹੀਂ, ਹਾਲੇ ਕਾਇਦਾ ਨਹੀਂ ਸਿੱਖਿਆ।
ਅੱਛਾ, ਬਸ ਸਿੱਧੀ ਸਿੱਖ ਲਈ। ਉਹ ਊੜੇ ਆੜੇ ਤੋਂ ਨਹੀਂ ਸਿੱਖੀ?
ਊੜੇ ਆੜੇ, ਊੜਾ ਆੜਾ ਆਉਂਦਾ।
ਹੂੰ, ਆਉਂਦਾ?
ਜੀ, ਆਉਂਦਾ।
ਹੁਣ ਥੋੜਾ ਜਿਹਾ ਸੁਣਾ ਦਿਓ।
ਕਿਵੇਂ ਸੁਣਾਵਾਂ? ਲਾਈਕ ਊੜਾ ਊਠ ਜਾਂ ਫਿਰ ਊੜਾ ਐੜਾ ਈੜੀ ਸਿੱਧਾ।
ਹਾਂ, ਸਿੰਪਲ, ਸਿੱਧਾ ਹੀ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਤੇ
ਹੂੰ। ਹੂੰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੱਗਾ ਘੱਗਾ ਨਈਆਂ ਨਈਆਂ ਖਾਲੀ ਤੇ ਚੱਚਾ ਛੱਛਾ ਜੱਜਾ ਝੱਜਾ
ਹੂੰ। ਹੂੰ। ਨਾ ਨਾ।
ਨਈਆਂ ਖਾਲੀ, ਨਈਆਂ ਖਾਲੀ ਤੇ ਟੈਂਕਾ ਠੱਠਾ ਡੱਡਾ ਢੱਡਾ ਨਾਣਾ ਖਾਲੀ ਤੇ ਤੱਤਾ ਥੱਥਾ ਦੱਦਾ ਧੱਦਾ ਨੰਨਾ ਪੱਪਾ ਫੱਫਾ ਬੱਬਾ ਭੱਬਾ ਮੰਮਾ ਯਈਆ ਰਾਰਾ ਲੱਲਾ ਵਾਵਾ ਡਾੜਾ ਤੇ ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਗੱਗੇ ਪੈਰ ਬਿੰਦੀ ਗਾ ਬੋਲੇ, ਜੱਜੇ ਪੈਰ ਬਿੰਦੀ ਜਾ ਬੋਲੇ, ਫੱਫੇ ਪੈਰ ਬਿੰਦੀ ਫਾ ਬੋਲੇ, ਲੱਲੇ ਪੈਰ ਬਿੰਦੀ ਲਾ ਬੋਲੇ।
ਹੂੰ ਹੂੰ। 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 ਇਹ ਮੈਂ ਆਪਣੇ ਆਪ 'ਚ ਸ਼ਰਮ ਮਹਿਸੂਸ ਕਰਦਾ ਕਿਉਂਕਿ ਮੈਨੂੰ ਯਾਦ ਨਹੀਂ ਸੀਗਾ। ਇੱਕ ਦੂਸਰੇ ਕਲਚਰ ਤੋਂ ਆ ਕੇ ਬੱਚੀ ਨੇ ਸਾਰਾ ਆਹ ਨਾ ਊੜਾ ਐੜਾ ਸੁਣਾਇਆ, ਪਰ ਮੈਨੂੰ ਆਪ ਨੂੰ ਵਿੱਚੋਂ ਇੱਕ ਦੋ ਲਾਈਨਾਂ ਨਹੀਂ ਆਉਂਦੀਆਂ ਸੀਗੀਆਂ। ਇਸ ਲਈ ਸ਼ਰਮ ਦੀ ਗੱਲ ਵੀ ਹੈ ਸਾਡੇ ਲਈ, ਜਾਂ ਇਹ ਵੀ ਕਹੀਏ ਕਿ ਅਸੀਂ ਵੀ ਆਪਣੀ ਮਾਂ ਬੋਲੀ ਤੋਂ ਜਾਂ ਆਪਣੇ ਜਿਹੜੀਆਂ ਜੜ੍ਹਾਂ ਉਹਨਾਂ ਤੋਂ ਟੁੱਟਦੇ ਜਾਂਦੇ ਹਾਂ। ਅ, ਤੇ ਮਹਿਕਦੀਪ, ਜਦੋਂ ਹੁਣ ਵੀ ਇਕੱਲੀ ਬੋਲੀ ਨਹੀਂ ਹੁੰਦੀ, ਪੰਜਾਬ ਦਾ ਤਾਂ ਕਲਚਰ ਵੀ ਹੈ ਨਾ, ਤੁਹਾਨੂੰ ਭੰਗੜਾ ਵੀ ਆਉਂਦਾ, ਭੰਗੜਾ ਭੁੰਗੜਾ ਫਿਰ ਕਿਵੇਂ ਸਿੱਖਿਆ?
ਹਾਂਜੀ। ਭੰਗੜਾ ਫਿਰ ਇੱਥੇ ਆ ਕੇ ਸਿੱਖਿਆ ਜੀ।
ਇੱਥੇ ਆ ਕੇ ਸਿੱਖਿਆ?
ਹਾਂਜੀ।
ਹੂੰ।
ਉਦੋਂ ਫਿਰ ਕੋਚ, ਪਿਛਲੇ ਸਾਲ ਅਸੀਂ ਕੋਚ ਰੱਖੇ ਸੀਗੇ ਜੀ।
ਹੂੰ।
ਉਦੋਂ ਸਭ ਪਹਿਲਾਂ ਤਾਂ ਪਾਠ ਕਰਦਾ ਜੀ, ਬਾਬਾ ਜੀ ਆਉਂਦਾ ਜੀ, ਉਹਦੇ ਬਾਅਦ ਭੰਗੜਿਆਂ ਦਾ ਕੋਚ, ਪੰਜਾਬੀ ਵਾਲੇ ਕੋਚ, ਨਹੀਂ ਕੋਚ ਨਹੀਂ, ਸੋਰੀ, ਪੰਜਾਬੀ ਅਤੇ ਟੀਚਰ, ਹਾਂਜੀ, ਅਤੇ ਇੰਗਲਿਸ਼ ਟੀਚਰ ਹੋ ਗਏ, ਫਿਰ ਸਾਰੇ ਟੀਚਰ ਰੱਖੇ ਪਿਛਲੇ ਸਾਲ ਕਿ ਉਦੋਂ ਛੁੱਟੀ ਸੀਗੇ।
ਹੂੰ। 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 ਨਹੀਂ, ਕੋਚ ਹੀ ਕੋਈ ਨਹੀਂ। ਹਾਂਜੀ। ਹੂੰ। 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 ਹੂੰ।
ਹਾਂਜੀ, ਅਤੇ ਬਾਈ ਜੀ ਨੇ ਵੀ ਚਾਦਰਾ ਸਿਖਾਇਆ ਸੀ, ਬਾਈ ਚਰਨਜੀਤ ਨੇ।
ਹੂੰ। ਇਹਨਾਂ ਨੇ ਸਿਖਾਇਆ ਚਾਦਰ ਹੈ।
ਹਾਂਜੀ, ਸਭ ਤੋਂ ਸ਼ੁਰੂ ਤੋਂ ਤਾਂ ਪਾਠ ਤਾਂ ਚਾਚਾ ਅਤੇ ਚਾਚੀ ਨੇ ਸਿਖਾਇਆ ਸੀ।
ਹੂੰ। ਹੂੰ।
ਉਦੋਂ ਫਿਰ ਸ਼ੋ ਪੰਜ ਸਾਲ ਹੋ ਗਏ ਜੀ ਮੈਨੂੰ ਲੱਗਦਾ, ਪੰਜ ਸਾਲ ਨੇ ਉਦੋਂ ਫਿਰ ਸਿਖਾਏ ਸੀਗੇ ਉਹ ਵੀਹ ਪੌੜੇ ਤੱਕ।
ਹੂੰ। ਹੂੰ।
ਹੁਣ ਤਾਂ ਸਾਰਾ ਹੀ ਪਤਾ ਹੈ।
ਹੂੰ। ਹੂੰ। ਹੁਣ ਤਾਂ ਸਾਰਾ ਹੀ ਆਉਂਦਾ ਹੈ।
ਹਾਂਜੀ, ਜਪੁਜੀ ਸਾਹਿਬ ਦਾ।
ਹੂੰ। ਹੂੰ। ਤੇ ਇਹ ਇਹ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਚਲੋ ਮੈਂ ਪੰਜਾਬੀ ਬੋਲੀ ਨਾਲ ਜੋੜ ਲੂੰਗਾ, ਪਿੰਡ ਨਾਲ ਜੋੜ ਲੂੰਗਾ ਤੇ ਗੁਰੂ ਘਰ ਨਾਲ ਹਨਾ ਵੀ ਅ, ਅ, ਗੁਰੂ ਗ੍ਰੰਥ ਸਾਹਿਬ ਨਾਲ ਵੀ ਜੋੜਨ ਦਾ ਇਹ ਕਿਵੇਂ ਮਨ 'ਚ ਆਇਆ?
ਇਹ ਬਾਈ ਜੀ ਵੀ ਜੇ ਆਪਾਂ ਗੁਰੂ ਦੀ ਬਾਣੀ ਦੇ ਨਾਲ ਜਿਵੇਂ ਆਪਣੇ ਧਰਮ ਦੇ ਵਿੱਚ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਜਾਂ ਜਪੁਜੀ ਸਾਹਿਬ ਬੱਚਿਆਂ ਨੂੰ ਵੀ ਜਿਵੇਂ ਆਪਣੇ ਆਮ ਸਾਰੇ ਹੀ ਹੁਣ ਤਾਂ ਦੱਸਦੇ ਆ, ਇਕੱਲੇ ਕਥਾਵਾਚਕ ਨਹੀਂ, ਗ੍ਰੰਥ ਨਹੀਂ, ਵੀ ਪੰਜ ਪੌੜੀਆਂ ਤੱਕ ਤਾਂ ਹੋਣਾ ਚਾਹੀਦਾ ਜੀ।
ਹੂੰ। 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 ਹੂੰ।
ਅਤੇ ਬਾਕੀ ਮੈਂ ਵੀ ਜਦੋਂ ਕੋਈ ਸੰਕਟ ਆਉਂਦਾ ਜਾਂ ਊਂ ਰੱਖ ਲਓ ਰੂਟੀਨ ਦੇ ਵਿੱਚ ਵੀ ਅਤੇ ਪਾਠ ਕਰੀਦਾ, ਪਹਿਲਾਂ ਤੋਂ ਮੁੜ ਤੋਂ ਕਰਦੇ ਹਾਂ ਜਿੰਨਾ ਕੁ ਪਰਮਾਤਮਾ ਜੀ ਕਰਾਉਂਦੇ ਜੀ, ਤੇ ਉਹ ਜੋੜਨਾ ਜ਼ਰੂਰੀ ਹੈ, ਫੇਰ ਹੀ ਇਹਨਾਂ ਨੂੰ ਪਤਾ ਲੱਗੂ ਨਾ ਜੀ।
ਹੂੰ। ਹੂੰ। ਹੂੰ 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 ਹਾਂ, ਅਸਲ ਪੰਜਾਬ ਤਾਂ ਫੇਰ ਹੀ ਪਤਾ ਲੱਗ।
ਜੇ ਗੁਰੂ ਨਾਲ ਨਾ ਜੋੜਿਆ ਜੀ, ਜਿਵੇਂ ਆਪਣੇ ਲਿਖਿਆ ਵੀ ਗੁਰੂ ਮਾਨਿਓ ਗ੍ਰੰਥ ਨਾ ਜੀ, ਤੇ ਆਪਾਂ ਨੂੰ ਜਦੋਂ ਕਿਤੇ ਕੋਈ ਵੀ ਸੰਕਟ ਆਉਣਾ ਤੇ ਉਹਨਾਂ ਦੇ ਕੋਲੇ, ਗੁਰੂ ਗ੍ਰੰਥ ਸਾਹਿਬ ਕੋਲੇ ਜਾ ਕੇ ਆਪਾਂ ਅਰਦਾਸ ਬੇਨਤੀ ਕਰਨੀ।
ਹੂੰ ਹੂੰ ਹੂੰ
ਤੇ ਜੇ ਊਂ ਪੰਜਾਬੀ ਸਿਖਾ ਲਈਏ ਜੀ ਤੇ ਗੁਰੂ ਨਾਲ ਨਾ ਜੁੜ ਗਏ ਤਾਂ ਫੇਰ ਨਹੀਂ ਨਾ ਗੱਲ ਬਣਨੀ।
ਹੂੰ ਹੂੰ
ਹਜੇ ਕੱਚ ਹੈ ਜੀ ਬਹੁਤ ਜ਼ਿਆਦੇ, ਹਾਂ ਉਹ ਕੱਢਣਾ ਜੀ ਹਜੇ, ਪਰਮਾਤਮਾ ਭਲੀ ਕਰੇ ਵੀ ਪੂਰਾ ਪ੍ਰੋਪਰ ਵੀ ਦੱਸਣਾ ਇਹਨਾਂ ਨੂੰ, ਗਾਂਹ ਕਰਨਾ ਨਾ ਕਰਨੇ ਨਹੀਂ ਇੱਛਾ ਜੀ।
ਹੂੰ ਨਹੀਂ ਨਹੀਂ, ਚਲੋ। ਹੂੰ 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 ਅੱਜ ਦਾ ਜਿਹੜਾ ਸਮਾਂ ਜਿਹਦੇ ਵਿੱਚ ਇਹ ਵੀ ਸੋਚਿਆ ਜਾਂਦਾ ਕਿ ਅਸੀਂ ਨਾ ਪੰਜਾਬੀ ਬੋਲਾਂਗੇ ਤਾਂ ਸਾਡੀ ਬੇਇੱਜ਼ਤੀ ਹੋ ਜਾਊਗੀ, ਪਰ ਐਸੀ ਸ਼ਖਸੀਅਤਾਂ ਵੀ ਮੌਜੂਦ ਨੇ ਜਿਹੜੀਆਂ ਦੂਰੋਂ ਦੂਰੋਂ ਆ ਕੇ ਵਿਦੇਸ਼ਾਂ 'ਚ ਰਹਿ ਕੇ ਵੀ ਆਪਣੀ ਜੜ ਤੇ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਦੇ। ਅ, ਤੇ ਰਾਜੇ, ਜਦੋਂ ਹੁਣ ਕਈ ਵਾਰੀ ਉਹ ਹੁੰਦਾ ਵੀ ਅ, ਭੰਗੜਾ ਵੈਸੇ ਤੁਹਾਨੂੰ ਆਉਂਦਾ ਹੈ ਹਨਾ, ਤੇ ਅ, ਗਿੱਧੇ ਤੇ ਨਹੀਂ ਕਦੇ ਡਿਮਾਂਡ ਕੀਤੀ?
ਜੀ।
ਕੁੜੀਆਂ ਨੂੰ ਗਿੱਧਾ ਵੀ ਪਾਉਣਾ ਚੰਗਾ ਲੱਗਦਾ ਹੁੰਦਾ?
ਜੀ ਗਿੱਧਾ ਊਂ ਥੋੜ੍ਹਾ ਜਿਹਾ ਬਸ ਐਂ ਹੱਥ ਪੈਰ ਚਲਾਉਣੇ ਆਉਂਦੇ ਆ, ਜ਼ਿਆਦਾ ਗਿੱਧਾ ਨਹੀਂ ਆਉਂਦਾ।
ਹੂੰ ਹੂੰ
ਬਾਪੂ ਜੀ ਨੇ ਕਿਹਾ ਕਿ ਚਲੋ ਗਿੱਧਾ ਵੀ ਸਿੱਖ ਗਿੱਧਾ ਵੀ ਸਿੱਖਣਾ, ਪਰ ਪਹਿਲਾਂ ਭੰਗੜਾ ਸਿੱਖ ਲੈਂਦੇ ਹਾਂ। ਅੱਜ ਕੱਲ੍ਹ ਵਿਆਹਾਂ ਵਿੱਚ ਕੁੜੀਆਂ ਵੀ ਭੰਗੜਾ ਪਾਉਂਦੀਆਂ, ਤਾਂ ਤਾਂਹੀਓ ਬਾਪੂ ਜੀ ਨੇ ਵੀ ਕਿਹਾ ਭੰਗੜਾ ਸਿੱਖ ਲੈ।
ਹੂੰ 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 ਮੈਨੂੰ ਲੱਗਦਾ ਗਿੱਧਾ ਤਾਂ ਤੂੰ ਵੇਖ ਵੇਖ ਹੀ ਸਿੱਖ ਜਾਣਾ ਨਾ।
ਹਾਂਜੀ, ਵੇਖ ਵੇਖ ਕੇ।
ਜੇ ਵਿਆਹ ਦੋ ਚਾਰ ਵਿਆਹ ਚ ਜਾਵੜੇ ਤਾਂ ਗਿੱਧਾ ਤੂੰ ਹੀ ਆ ਜਾਣਾ ਹਨਾ?
ਹਾਂਜੀ, ਆ ਜਾਣਾ। ਹਾਂਜੀ।
ਹੂੰ ਤੇ ਇਹ- ਇਹਨਾਂ ਦੀ ਮਾਤਾ ਨੇ ਨਹੀਂ ਕਿਹਾ ਵੀ ਅ, ਵੀ ਤੁਸੀਂ ਕਿੱਧਰ ਹੋ, ਦੂਜੇ ਪਾਸੇ ਹੀ ਹੋਰ ਹੀ ਪਾਸੇ ਹੋਰ ਅ, ਪੰਗਿਆਂ ਚ ਪਾਈ ਜਾਂਦੇ ਹੋ?
ਕਦੇ ਵੀ ਨਹੀਂ ਬਾਈ ਜੀ, ਪਰਮਾਤਮਾ ਦੀ ਕਿਰਪਾ ਦੇ ਨਾਲ ਰੱਬ ਜੀ ਨੇ ਇੰਨੇ ਵਧੀਆ ਸੰਜੋਗ ਜੋੜਿਆ ਵੀ ਉਹਨਾਂ ਨੇ ਇੱਕ ਵੇਰੀ ਵੀ ਨਹੀਂ ਮੈਨੂੰ ਆਖਿਆ ਵੀ ਇਹਨਾਂ ਨੂੰ ਇੰਡੀਆ ਨਹੀਂ ਲੈ ਕੇ ਜਾਣਾ ਜਾਂ ਇਹਨਾਂ ਨੂੰ ਐ ਨਹੀਂ ਜੋੜਨਾ, ਵੀ ਕਦੇ ਵੀ ਨਹੀਂ।
ਹੂੰ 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 ਹੂੰ
ਉਹ ਬੈਠੇ ਆ ਸਾਹਮਣੇ ਤੁਹਾਡੇ।
ਹੂੰ। ਉਹ ਤਾਂ ਆਪ ਵੀ ਐਸੇ ਸੱਭਿਆਚਾਰ ਚ ਬ- ਬਣੇ ਬੈਠੇ ਨੇ।
ਹਾਂਜੀ ਹਾਂਜੀ ਹਾਂਜੀ, ਨਹੀਂ ਕਦੇ ਵੀ ਨਹੀਂ ਰੋਕਿਆ ਜੀ, ਕਦੇ ਵੀ।
ਹੂੰ ਹੂੰ ਹੂੰ
ਉਹ ਪਰਮਾਤਮਾ ਦੀ ਕਿਰਪਾ ਜੀ, ਤੇ ਰੱਬ ਜੀ ਤੋਂ ਮੰਗੀਦਾ ਜੀ ਤੇ ਸਭ ਕੁਛ ਦਿੰਦਾ ਜੀ ਤੁਹਾਡੇ ਸਾਹਮਣੇ।
ਹੂੰ ਬਿਲਕੁਲ। ਅ, ਤੇ ਅ, ਜਦੋਂ ਅ, ਅ, ਇਹ ਪਹਿਲੀ ਵਾਰ ਇੱਥੇ ਆਏ ਸੀ, ਉਦੋਂ ਇਹਨਾਂ ਨੇ ਕੀ ਫੀਲ ਕੀਤਾ ਸੀ ਤੁਹਾਡੇ ਵਾਈਫ?
ਇਹਨਾਂ ਨੇ ਪਹਿਲੀ ਵਾਰੀ ਆਏ ਤਾਂ ਅਹ, ਉਦੋਂ ਚਾਲੀ ਦਿਨ ਰਹੇ ਸੀਗੇ ਤੇ ਠੀਕ ਰਿਹਾ।
ਹੂੰ
ਮੈਂ ਉੱਥੇ ਸੀ ਤੇ ਬੇਟਾ ਤੇ ਇਹ ਆਏ ਸੀਗੇ ਤੇ ਕਹਿੰਦੇ ਵੀ ਠੀਕ ਲੱਗਿਆ, ਵਧੀਆ ਰਿਹਾ ਜੀ।
ਅੱਛਾ, ਇਕੱਲੇ ਹੀ ਆਏ ਸੀ। ਹੂੰ ਹੂੰ ਆਪਣੇ ਪਿੰਡਾਂ ਦਾ ਮਾਹੌਲ ਬੜਾ ਖੁੱਲ੍ਹਾ ਹੈ ਜਾਂ ਉੱਧਰ ਹਨਾ, ਜੇ ਤੁਸੀਂ ਵੱਡੇ ਸ਼ਹਿਰ 'ਚ ਰਹਿੰਦੇ ਹੋਵੋਗੇ?
ਨਹੀਂ, ਆਪਣੇ ਪਿੰਡਾਂ ਦਾ ਮਾਹੌਲ ਤਾਂ ਬਾਈ ਜੀ ਬਹੁਤ ਤੰਗ ਆ। ਨਹੀਂ ਵੀ ਆਪਣੇ ਤਾਂ ਜੇ ਗੁਰੂ ਘਰੇ ਜਾਣਾ ਤਾਂ ਨਾਲ ਜਾਣਾ ਕਿਸੇ ਨੇ, ਊਂ ਜਾਣਾ, ਤੇ ਆਪਣੇ ਮਾਹੌਲ ਖੁੱਲ੍ਹਾ ਨਹੀਂ ਜੀ, ਆਪਣੇ ਤਾਂ ਤੰਗ ਮਾਹੌਲ ਹੈ ਜੀ।
ਹੂੰ ਅੱਛਾ। ਹੂੰ ਹੂੰ
ਹਾਂਜੀ,
ਉੱਧਰ ਇਹਨਾਂ ਨੂੰ ਪ- ਪੂਰੀ ਆਜ਼ਾਦੀ ਸੀ?
ਆਜ਼ਾਦੀ ਬਿਲਕੁਲ ਜੀ, ਉੱਧਰ ਸਾਰਿਆਂ ਨੂੰ ਆਜ਼ਾਦੀ ਹੈ ਜੀ, ਜਿੱਥੇ ਮਰਜ਼ੀ ਜਾਣ, ਡਰਾਈਵ ਕਰਨ, ਸੈਰ ਕਰਨ ਜਾਣ।
ਹੂੰ ਹੂੰ
ਉੱਧਰ ਤਾਂ ਕੁੜੀ ਮੁੰਡੇ ਦਾ ਫਰਕ ਹੀ ਨਹੀਂ ਜੀ, ਬਰਾਬਰ ਦਾ ਹੱਕ ਆ, ਵਧੀਆ ਡਰਾਈਵ ਕਰਦੇ ਜੀ, ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਹੋਰ ਕੰਮ ਧੰਦੇ ਬਹੁਤ ਸੋਹਣੀ ਡਰਾਈਵ ਕਰਦੇ ਆ, ਕਦੇ ਕੋਈ ਹੈ ਹੀ ਨਹੀਂ ਫਰਕ ਲੱਗਿਆ ਜੀ।
ਹੂੰ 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 ਹੂੰ
ਕੰਮ ਤੇ ਤਾਂ ਬਰਾਬਰ ਜੀ, ਕੋਈ ਹੈ ਹੀ ਨਹੀਂ ਦਿੱਕਤ ਵਾਲੀ ਗੱਲ ਜੀ।
ਹੂੰ ਹੂੰ ਤੇ ਅ, ਹੁਣ ਜਦੋਂ ਅ, ਮਹਿਕਦੀਪ, ਜਦੋਂ ਅ- ਅਲੱਗ ਸੱਭਿਆਚਾਰ ਚੋਂ ਆਉਂਦੇ ਆਪਾਂ, ਹਨਾ, ਤੇ ਅ, ਇੱਕ ਅਲੱਗ ਸੱਭਿਆਚਾਰ ਨੂੰ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਫਿਰ ਇਹ ਕੰਪੈਰੀਜ਼ਨ ਵੀ ਹੋ ਜਾਂਦਾ ਹੁੰਦਾ ਹੈ, ਹਨਾ, ਤੇ ਇਹ ਇਹਦੇ ਚ ਕੀ ਚੰਗਾ ਲੱਗਿਆ ਪੰਜਾਬ ਦੇ ਸੱਭਿਆਚਾਰ ਦੇ ਵਿੱਚ?
ਹਾਂਜੀ। ਹਾਂਜੀ। ਹੋਰ ਇਹ ਸਵਾਲ ਤਾਂ ਬਹੁਤ ਔਖਾ ਹੈ ਲੱਗਦਾ ਮੈਨੂੰ।
ਹੂੰ। ਔਖਾ ਹੈ।
ਹਾਂਜੀ।
ਹੂੰ।
ਹਾਲੇ ਤੱਕ ਸੋਚਿਆ ਨਹੀਂ ਇਹ ਬਾਰੇ।
ਅੱਛਾ। ਸੋਚਿਆ ਨਹੀਂ। ਹੂੰ।
ਇੱਕ ਗੱਲ ਆ ਬਸ ਜੀ, ਮਿਹਨਤ ਕਰੋ ਤੇ ਬਹੁਤ ਵਧੀਆ ਚੰਗੇ ਹੋਣਗੇ ਗਾਂਹ ਨੂੰ।
ਹੂੰ। ਹੂੰ।
ਉੱਥੇ ਬਾਹਰ ਹੀ ਸਾਰਾ ਕੁਛ ਹੀ ਜਿਵੇਂ ਮਤਲਬ ਬਰਾਬਰ 'ਚ ਹੀ ਹੈ।
ਹੂੰ।
ਇੰਗਲਿਸ਼ ਉੱਧਰ ਤਗਾਲੋਗ ਅਤੇ ਪੰਜਾਬੀ, ਹਿੰਦੀ ਸਾਰੇ ਚੱਲਦੇ ਹੈ।
ਹੂੰ। ਹੂੰ।
ਜਿੱਥੇ ਮਰਜ਼ੀ ਜਾਓ, ਪੰਜਾਬੀ ਮਿਲਣਾ ਹੀ ਮਿਲਣਾ।
ਹੂੰ। ਹੂੰ।
ਫਿਰ ਤਾਂ ਹੀ ਸੋ ਸਹੀ ਸਿੱਖਣਾ ਚਾਹੀਦਾ ਸਾਰਿਆਂ ਨੂੰ।
ਹੂੰ। ਅ, ਅ, ਵੀ ਪੰਜਾਬੀਆਂ ਦੀ ਤਰੱਕੀ ਚੰਗੀ ਲੱਗਦੀ ਹੈ ਵੀ ਪੰਜਾਬੀ ਸਾਰੇ ਕਿਤੇ ਜਾਂਦੇ ਆ।
ਹਾਂਜੀ ਹਾਂਜੀ।
ਹੂੰ।
ਤੇ ਨਾ ਹਾਂਜੀ।
ਤੁਸੀਂ ਤੁਸੀਂ ਆਪਣੇ ਆਪ ਨੂੰ ਕੀ ਸਮਝਦੇ ਹੋ, ਪੰਜਾਬੀ ਕਿ ਦੂਸਰੇ?
ਇਹ ਤਾਂ ਹੀ ਹੈ, ਸਵਾਲ ਹੀ ਨਹੀਂ ਹਾਲੇ ਤੱਕ।
ਹੂੰ, ਨਹੀਂ, ਇਹ ਹੋਣਾ ਵੀ ਨਹੀਂ ਚਾਹੀਦਾ।
ਹਾਂਜੀ।
ਹੂੰ, ਤੇ ਹੁਣ ਜਦੋਂ ਆਪਾਂ ਗੱਲ ਕਰੀਏ ਵੀ ਗਾਣੇ ਫਿਰ ਕਿਹੜੇ ਸੁਣਦੇ ਹੋ?
ਗਾਣੇ ਪੰਜਾਬੀ ਬਸ।
ਪੰਜਾਬੀ?
ਹਾਂਜੀ, ਅੰਗਰੇਜ਼ੀ ਘੱਟ ਅਤੇ ਉਹਨਾਂ ਉੱਧਰ ਵਾਲੇ ਹੈਗੇ, ਸਿੱਧੇ ਹੀ ਪੰਜਾਬੀ।
ਹੂੰ। ਅੱਛਾ, ਪੰਜਾਬੀ।
ਹਾਂਜੀ।
ਤੇ ਕਈ ਵਾਰੀ ਜਦੋਂ ਅ, ਹੁੰਦਾ ਹੈ ਵੀ ਮਨ ਹੁੰਦਾ ਹੈ ਵੀ ਖੁਸ਼ ਵੀ ਹੁੰਦਾ ਹੈ, ਤੇ ਕਈ ਵਾਰੀ ਦੁਖੀ ਵੀ ਹੁੰਦਾ ਹੈ, ਜਿਵੇਂ ਫਿਰ ਤੁਸੀਂ ਅ, ਉਹ- ਉਦੋਂ ਜਦੋਂ ਕੀ ਕਰਦੇ ਹੋ, ਉਦੋਂ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈਂਦੇ ਹੋ?
ਹਾਂਜੀ। ਹਾਂਜੀ।
ਹੂੰ।
ਉਹਦੇ ਫਿਰ ਮਨ ਹੌਲਾ ਹੋ ਜਾਂਦਾ ਹੈ।
ਹੂੰ।
Ano daw yung Punjabi mo daw? Kamusta daw ang Punjabi dito?
Only basic. I know how to speak Punjabi, but only basic.
ਹੂੰ।
And then
ਉਹ ਥੋੜ੍ਹਾ ਬਸ ਨਾਰਮਲ ਪੰਜਾਬੀ, ਜਿਵੇਂ ਆਪਾਂ ਕਹਿੰਦੇ ਹਾਂ ਸਤਿ ਸ੍ਰੀ ਅਕਾਲ, ਹਾਂਜੀ, ਬਸ ਉਹ ਹੁੰਦਾ ਜੀ।
ਹੂੰ। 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 What do you like in uh, Punjabi culture?
Ano daw yung gusto mo sa Punjabi culture?
<laughs> what is it?
Kahit parang ano,
Like a Punjabi suit, like that.
ah, Punjabi suit ਹੋ ਗਿਆ ਜੀ
ਹੂੰ।
Uh, and then
ਹੂੰ।
ਤੇ ਲਾਈਕ Song mga song, ਗਾਣੇ ਦਾ ਹੀ
song.
ਹੂੰ।
ਉਹ ਸੁਣਦੇ ਹੀ ਰਹਿੰਦੇ ਮੰਮਾ ਤਾਂ, ਜਿਵੇਂ ਮੈਂ ਸੁਣਦਾ ਉਦੋਂ ਵੀ ਇੰਜੋਏ ਕਰ ਲੈਂਦੇ ਮੰਮਾ ਜੀ।
ਹੂੰ। ਹੂੰ।
ਤੇ ਖਾਣੇ ਦਾ ਵੀ ਆਈ, ਜਿਵੇਂ ਪਰੌਂਠੇ ਖਾਂਦੇ ਹੁੰਦੇ ਆ,
ਹੂੰ।
Yeah, yeah.
ਉਹ ਵੀ ਸਵਾਦ ਮੰਮਾ ਹੀ ਬਣਾ ਲੈਂਦੇ ਪਰੌਂਠੇ
Foods.
ਹੂੰ।
ਜੀ ਤੇ ਰੋਟੀ ਘਰੇ।
ਹੂੰ। ਹੂੰ। Uh, Punjabi food, uh, we think Punjabi food is very, very dis- delicious. Do you think?
Think masarap ang Punjabi food.
Yeah, masarap.
Yeah, delicious.
Delicious.
ਹੂੰ।
Tasty.
ਹੂੰ।
ਹਾਂਜੀ, ਸਵਾਦ ਹੈ।
So, uh,
ਸਾਰਾ ਕੁਛ ਹੀ ਬਣਾ ਲੈਂਦੇ ਜਿਵੇਂ ਆਪਾਂ ਕਹਿੰਦੇ ਆ ਦਾਲ ਬਣਾਉਂਦੇ ਆ ਨਾ ਜੀ, ਉਹ ਵੀ
ਹੂੰ।
like biryani, chicken biryani,
ਬਣਾ ਲੈਂਦੇ ਜੀ।
ਹੂੰ।
<laughs>
<laughs> ਉਹ ਵੀ ਬਣਾ ਲੈਂਦੇ ਆ।
ਹਾਂ,
chicken curry, like
ਹਾਂਜੀ ਹਾਂਜੀ
ਹੂੰ।
that.
ਬਣਾ ਲੈਂਦੇ ਆ।
ਹੂੰ।
I cook also.
ਹਾਂਜੀ, ਭਿੰਡੀ ਬਣਾ ਲੈਂਦੇ,
ਹੂੰ। ਭਿੰਡੀ,
<laughs> Kado.
ਹਾਂਜੀ, ਛੋਲੇ Bhature, ਕ- ਕੱਦੂ, ਹਾਂਜੀ, ਸਾਰਾ ਕੁਛ ਹੀ।
ਕੱਦੂ। ਹੂੰ। ਹੂੰ। ਅ, ਪਰਾਂਠਾ।
Yeah,
Yeah.
ਹੂੰ।
Aloo paratha.
ਹੂੰ।
ਹਮ।
I also make like that in my in the
ਹਾਂ, ਮਨੀਲਾ 'ਚ ਵੀ ਬਣਾਉਂਦੇ ਸੀ ਅਤੇ ਆਸਟ੍ਰੇਲੀਆ 'ਚ ਵੀ।
ਹੂੰ ਹੂੰ ਆਪਣੇ ਲਈ ਚਾਹ ਬਾਹਲੀ ਪੀਂਦੇ ਆ, ਚਾਹ ਬਣਾ ਲੈਂਦੇ?
ਹਾਂ, ਬਣਾ ਲੈਂਦੇ ਜੀ।
Cha also.
ਹੂੰ ਹੂੰ ਹੂੰ
Mm.
ਸਾਰਾ ਕੁਛ ਹੀ ਬਣਾਉਂਦੇ ਆ ਜੀ, ਜੋ ਮਤਲਬ ਕਹਿੰਦੇ।
ਹੂੰ ਮਤਲਬ ਸਿਖਾਤਾ ਹੈ।
ਹਾਂਜੀ, ਸਿਖਾ ਤਾ ਜੀ।
ਹੂੰ ਹੂੰ ਮਾਂ ਬੋਲੀ ਲਈ ਤੇ ਆਪਣੀਆਂ ਜੜ੍ਹਾਂ ਦੇ ਲਈ ਇਸ ਪਰਿਵਾਰ ਦਾ ਪਿਆਰ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਬਾਈ ਜੀ ਦੇ ਐਫਰਟ ਲੱਗੇ, ਕਿਵੇਂ ਬੱਚਿਆਂ ਦੇ ਐਫਰਟ ਲੱਗੇ, ਤੁਸੀਂ ਜ਼ਰੂਰ ਆਪਣੇ ਕਮੈਂਟ ਕਰਕੇ ਆਪਣੀ ਰਾਏ ਦਿਓ ਜੀ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।